ਇਸ ਦੇ ਵਿੱਚ ਖਿੱਚੋਤਾਣ ਦੀ ਬੜੀ ਚਰਚਾ ਦੋ ਧੜੇ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜਿਹੜੀ ਬੇਰੀ ਨੂੰ ਬੇਰ ਬਹੁਤ ਲੱਗੇ ਹੁੰਦੇ ਨੇ ਤੇ ਉੱਥੇ ਇੱਕ ਦੂਜੇ ਦਾ ਪੱਥਰ ਮਾਰਦੇ ਹੁੰਦੇ, ਮੈਂ ਬੇਰ ਤੋੜ ਲਵਾਂ। ਇਸ ਕਰਕੇ ਕਾਂਗਰਸ ਪਾਰਟੀ ਦੇ ਵਿੱਚ ਕੀ ਸਾਰੀਆਂ ਪਾਰਟੀਆਂ ਸਾਡੇ ਨਾਲੋਂ ਵੱਧ ਨੇ ਉਹਨਾਂ 'ਚ, ਕਾਂਗਰਸ 'ਚ ਉਹਨਾਂ ਨਹੀਂ ਹੈ ਰੌਲਾ ਗੋਲਾ। ਅਸੀਂ ਤਾਂ ਮਾੜੀ ਜਿਹੀ ਇੱਕ ਦਬਕੀ ਸਾਡੀ ਆਉਂਦੀ ਹੈ ਬਾਲੇ ਤੱਕੀ, ਜੇ ਸਾਡੀ ਦਿੱਲੀ ਵਾਲਿਆਂ ਦੀ ਦਬਕੀ ਆਉਂਦੀ, ਇਸ ਤੋਂ ਵੀ ਡਰ ਜਾਂਦੇ ਹਾਂ ਅਸੀਂ, ਉਹਦੀ ਮੰਨ ਲੈਂਦੇ ਹਾਂ ਗੱਲ। ਤੁਹਾਡੇ ਸਾਹਮਣੇ ਹੋਇਆ ਨਹੀਂ, ਐਨ ਇੱਕ ਲਾਈਨ 'ਚ ਖੜੇ ਹੋ ਗਏ ਨਾਲ।
ਸੰਗਰੂਰ ਦੇ ਸੰਗਰੂਰ ਦੇ ਕਾਂਗਰਸ ਦੀ ਗੋਡ ਮਦਰ ਕਿੱਧਰ ਖੜੂਗੀ?
ਸੰਗਰੂਰ ਦੇ
ਕਾਂਗਰਸ ਦੀ ਗੋਡ ਮਦਰ ਕਿੱਧਰ ਖੜਨਗੇ?
ਜਾਂ ਕਿੱਧਰ ਖੜਨਗੇ ਕਿੱਥੇ, ਅਸੀਂ ਇੱਕੋ ਇੱਕ ਪਾਰਟੀ ਹੈ ਸਾਡੀ, ਗਾਂਧੀ ਪਰਿਵਾਰ ਸਾਡਾ, ਸਾਡੇ ਸੋਨੀਆ ਜੀ, ਰਾਹੁਲ ਜੀ, ਖੜਗੇ ਜੀ, ਸਾਡੀ ਕਾਂਗਰਸ ਪਾਰਟੀ, ਉੱਥੇ ਕੋਈ ਧੜਾ ਨਹੀਂ। ਉੱਥੇ ਲਾਈਕਿੰਗ ਓਪੀਨੀਅਨਸ, ਡਿਫਰੈਂਸ ਓਪੀਨੀਅਨ ਇਹ ਹੁੰਦੇ ਰਹਿੰਦੇ ਆ। ਸਾਡੇ 'ਚ ਵੀ ਹੋਇਆ, ਮੇਰਾ ਤੇ ਕੈਪਟਨ ਦੇ ਬਹੁਤ ਰਹੇ ਸੀਗੇ, ਲੇਕਿਨ ਜਦੋਂ ਵੀ ਸਾਨੂੰ ਉੱਪਰ ਜਾ ਕੇ ਉਹ ਕਹਿ ਦਿੰਦੇ ਕਿ now this is the time ਕਿ ਜਾਓ ਇਕੱਠੇ ਹੋ ਕੰਮ ਕਰੋ, ਸਾਰੇ 'ਚ ਕੰਮ ਕਰਦੇ ਸੀ।
ਯਾਨੀ ਕਿ ਯਾਨੀ ਕਿ ਵਿਚਾਰਾਂ ਦੇ ਮਤਭੇਦ ਨੇ।
ਸਿਰਫ ਵਿਚਾਰਾਂ ਦੇ ਮਤਭੇਦ ਨੇ, ਉਹ ਵੀ ਉਨੀ ਦੇਰ ਤੱਕ ਕਰੋ ਜਿਹਦੇ ਉੱਪਰੋਂ ਇੱਕ ਦਬਕਾ ਆ ਗਿਆ ਤੇ ਨਾਲ ਦੀ ਨਾਲ ਖਤਮ। Thank you.